ਤੇ ਆਹ ਦੇਖੋ ਯਾਰ, ਬਾਕੀ ਸਾਡੇ ਪਿੰਡ ਦਾ ਮੇਲਾ ਯਾਰ। ਕੀ ਕਰਦਾ ਇਹ? ਕੀ ਕਰ ਰਿਹਾ ਇਹ?
ਨੱਚਦਾ ਟੱਪਦਾ ਪਿਆ।
ਜੀ ਸਤਿ ਸ਼੍ਰੀ ਅਕਾਲ, ਕਿਵੇਂ ਤੁਸੀਂ ਸਾਰੇ ਨੇ? ਆਏ ਹੋ ਕਿ ਤੁਸੀਂ ਨੇ ਘੈਂਟੇ ਹੋਵੋਗੇ। ਤਾਂ ਬਾਈ ਸਵਾਗਤ ਆ ਆਪਣੇ ਨਵੇਂ ਵਲੌਗ ਦੇ ਵਿੱਚ। ਤਾਂ ਬਾਈ ਤੁਸੀਂ ਪਿੱਛੇ ਦੇਖੋ, ਇਹ ਮੇਰਾ ਮਾਮੇ ਦਾ ਮੁੰਡਾ ਆਇਆ ਹੋਇਆ ਬਾਈ। ਆਹ ਦੇਖੋ ਯਾਰ, ਲੱਛਣ ਇਹਦੇ ਮਾੜੇ ਹੀ ਆ। ਤੇ ਬਾਈ ਇੰਨੇ ਦਿਨਾਂ ਤੋਂ ਵਲੌਗ ਨਹੀਂ ਆ ਪਾ ਰਿਹਾ ਸੀਗਾ ਯਾਰ, ਉਹਦੇ ਬਾਰੇ ਮਾਫੀ ਮੰਗਦੇ ਆ। ਤੇ ਹਫਤਾ ਹੋ ਗਿਆ ਯਾਰ ਵਲੌਗ ਪਾਏ ਨੂੰ ਮੈਨੂੰ, ਕਿਉਂਕਿ ਯਾਰ ਟਾਈਮ ਜਿਹਾ ਨਹੀਂ ਲੱਗ ਰਿਹਾ ਸੀਗਾ। ਦੂਜੀਆਂ ਵੀਡੀਓਜ਼ ਅਸੀਂ ਸ਼ਾਇਦ ਹੀ ਬਣਾਇਆ ਕਰੀਏ, ਤੇ ਜੇ ਕੋਸ਼ਿਸ਼ ਕਰੀ ਉਹ ਵੀ ਬਣਾਈ ਚੱਲਾਂਗੇ। ਤਾਂ ਵਲੌਗ ਵੈਸੇ ਹੁਣ ਆਉਂਦੇ ਰਹਿਣਗੇ ਪੱਕਾ। ਤੇ ਆਹ ਦੇਖੋ ਯਾਰ, ਤੇ ਹੁਣ ਬਾਈ ਸਾਡੇ ਪਿੰਡ ਮੇਲਾ, ਤੇ ਮੇਲੇ ਤੇ ਬਾਈ ਚੱਲਾਂਗੇ ਰਾਤ ਨੂੰ, ਤੁਹਾਨੂੰ ਦਿਖਾਵਾਂਗੇ ਮਾਹੌਲ ਪੂਰਾ ਵੇ ਵੀ ਆ ਬਾਈ। ਵਧੀਆ ਵਧੀਆ ਝੂਲੇ ਲੱਗੇ ਨੇ, ਝੂਲੇ ਲੇਵਾਂਗੇ, ਖਾਣ ਪੀਣ ਦਾ ਸਿਸਟਮ ਐਨ ਪੂਰੇ ਆ ਵੀਰੇ। ਆਹ ਦੇਖੋ ਯਾਰ, ਆਹ ਤਾਂ ਕਾਦਾ ਕਹੀ ਜਾਂਦਾ ਵੀ ਝੂਲੇ ਦਵਾ ਕੇ ਲਿਆਓ, ਝੂਲੇ ਦਵਾ ਕੇ ਲਿਆਓ। ਤੇ ਬਾਈ ਇਹਨੂੰ ਇੱਕ ਲਾਰਾ ਲਾ ਰੱਖਿਆ ਸਾਨੇ ਵੀ ਝੂਲੇ ਤਾਂ ਬਾਈ ਆਏ ਨਹੀਂ ਹੈਗੇ ਮੀਂਹ ਕਰਕੇ। ਆਹ ਦੇਖੋ ਯਾਰ, ਇਹਨੂੰ ਹੁਣ ਲੱਗ ਰਿਹਾ ਹੈਗਾ ਪਤਾ। ਆਹ ਦੇਖੋ, ਪੂਰੀ ਖੁਸ਼ੀ ਚੜੀ ਫਿਰਦੀ ਹੈਗੀ ਪਤੰਦਰ ਨੂੰ। ਤੇ ਯਾਰ ਉਹ ਕੈਂਡੀ ਵੀ ਫਿਰਦੀ ਆ ਨਾਲੇ। ਤੇ ਬਾਈ ਆਪਾਂ ਹੁਣ ਮਤਲਬ ਮੇਨ ਮੇਨ ਵਲੌਗ ਬਣਾਇਆ ਕਰਾਂਗੇ ਜਿਵੇਂ ਕੋਈ ਵਧੀਆ। ਤੇ ਬਾਈ ਅੱਜ ਮੀਂਹ ਬਹੁਤ ਜ਼ਿਆਦਾ ਪਿਆ ਸੀਗਾ ਯਾਰ, ਤੁਹਾਨੂੰ ਉੱਪਰ ਕੋਠੇ ਤੇ ਜਾ ਕੇ ਦਿਖਾਨਾ ਮੈਂ। ਯਾਰ ਮਾਹੌਲ ਦੇਖ ਸਕਦੇ ਹੋ ਬਸ ਤੁਸੀਂ, ਬੱਦਲੇ ਦੇਖ ਲਓ ਯਾਰ, ਕਿੰਨਾ ਮੀਂਹ ਪਿਆ ਹੋਣਾ। ਤੇ ਬਾਈ ਪੂਰਾ ਗਿੱਲਾ ਯਾਰ, ਆਹ ਥੱਲੇ ਦੇਖ ਲਓ ਤੁਸੀਂ, ਪੂਰਾ ਗਿੱਲਾ ਹੋਇਆ ਪਿਆ ਹੈਗਾ। ਤੇ ਬਾਕੀ ਯਾਰ ਸੁਣੇ ਰਹੇ ਹੋਣੇ ਉੱਧਰ ਗੀਤ ਬਾਬੇ ਦੇ ਵੱਜ ਰਹੇ ਨੇ, ਤਾਂ ਕਰਕੇ ਉੱਧਰ ਮੇਲਾ ਹੈਗਾ ਸਾਡੀ ਮਾੜੀ ਤੇ ਗੁੱਗਾ ਜ਼ਹਿਰ ਪੀਰ ਤੇ। ਤਾਂ ਉੱਥੇ ਚੱਲਾਂਗੇ ਸ਼ਾਮ ਨੂੰ ਸਾਰੇ ਜਣਿਆਂ ਨਾਲ, ਫੈਮਿਲੀ ਨਾਲ। ਤਾਂ ਬਾਈ ਮਿਲਾਂਗੇ ਆਪਾਂ ਹੁਣੇ। ਤੁਸੀਂ ਦੇਖ ਹੀ ਸਕਦੇ ਹੋ, ਇਹ ਆਪਣੇ ਫੈਨਸ ਨੇ ਯਾਰ, ਆਪਣੇ ਨਾਲ ਵੀਡੀਓਜ਼ ਬਣਾਉਂਦੇ ਹੁੰਦੇ ਸੀਗੇ। ਤਾਈ ਦਾ ਮੁੰਡਾ ਹੈਗਾ ਗਗਨ, ਇਹ ਮੇਰੇ ਨਾਲ ਵੀਡੀਓਜ਼ ਵੀ ਤੁਹਾਨੂੰ ਦੇਖਿਆ ਹੋਣਾ ਫਨੀ ਵੀਡੀਓਜ਼ ਦੇ ਵਿੱਚ। ਤੇ ਇੱਕ ਹੋਰ ਯਾਰ ਮੇਰੇ ਨਾਲ ਦੋਸਤ ਹੁੰਦਾ ਸੀਗਾ ਅੰਕੂ, ਉਹ ਯਾਰ ਸਾਡੇ ਪਿੰਡ ਦੇ ਡਾਕਟਰ ਦਾ ਮੁੰਡਾ ਹੈਗਾ, ਡਾਕਟਰ ਬਹਿਮਾ ਦਾ। ਤੇ ਆਹ ਦੇਖੋ ਯਾਰ, ਕੈਂਡੀ ਕੀ ਲੱਛਣ ਕਰਦੀ ਫਿਰਦੀ ਹੈਗੀ ਇਹ ਕੈਂਡੀ। ਉਹ ਦੇਖੋ ਯਾਰ, ਉੱਧਰ ਡੱਕਿਆਂ ਪਿੱਛੇ ਲੁਕੀ ਜਾਂਦੀ ਆ। ਆਹ ਦੇਖੋ ਯਾਰ, ਇੱਧਰ ਟੁੱਟੇ ਦੰਦ, ਦੰਦ ਦਿਖਾਈ। ਆਹ ਦੇਖੋ ਯਾਰ ਲੱਛਣ। ਆਓ ਚੱਲ ਚੱਲੀਏ ਯਾਰ ਥੱਲੇ। ਤੇ ਯਾਰ ਦੇਖੋ, ਆਹ ਦੇਖੋ ਯਾਰ ਲੱਛਣ ਇਹਦੇ, ਗੰਦੀਆਂ ਲਾਤਾਂ ਸਤਾਉਂਦੀਆਂ ਨੇ। ਤੇ ਯਾਰ ਹਾਂ ਯਾਰ ਚੱਲਦੇ ਆ ਥੱਲੇ। ਆਹ ਦੇਖੋ ਉੱਪਰ ਆ ਰਿਹਾ ਮੇਰੇ ਨਾਲ, ਇਹ ਉੱਪਰ ਗਿਆ ਹੋਇਆ ਸੀਗਾ। ਤੇ ਯਾਰ ਮੀਂਹ ਤਾਂ ਬਹੁਤ ਪਿਆ ਜੇ, ਝੜੀ ਲੱਗੀ ਆ। ਘੱਟੋ ਘੱਟ ਤੁਸੀਂ ਐਂ ਲਾ ਲਓ ਸਵੇਰ ਦੇ ਛੇ ਵਜੇ ਤੋਂ ਲੈ ਕੇ ਬਾਰਾਂ ਇੱਕ ਵਜੇ ਤੱਕ ਪਿਆ ਯਾਰ ਮੀਂਹ। ਤੇ ਤਾਂ ਕਰਕੇ ਮੈਂ ਵਲੋਗ ਨਹੀਂ ਪਾਇਆ ਹੈਗਾ। ਅੰਦਰ ਅੰਦਰ ਫਿਰ ਵਲੋਗ ਬਣਾਉਂਦੇ ਵਧੀਆ ਮੈਨੂੰ ਲੱਗਦੇ ਹੈਗੇ, ਤੇ ਤਾਂ ਕਰਕੇ ਮੈਂ ਚੱਲ ਜੇ ਬਾਹਰ ਦਾ ਮਾਹੌਲ ਵਧੀਆ ਹੋਊਗਾ ਤਾਂ ਤਾਂ ਵਲੋਗ ਬਣਾਊਗਾ। ਬਾਈ ਇਹ ਆਪਦੀ ਪੰਪ ਛੱਡਦਾ ਰਹਿੰਦਾ ਹੈਗਾ ਸਿਰੇ ਦਾ।
ਛੱਡਦਾ ਤੇ ਨਿਕਲਣ।
ਸਿਰ ਦਾ ਪੰਪੀ ਆ ਯਾਰ ਇਹ। ਤੇ ਯਾਰ ਬਾਕੀ ਤੁਸੀਂ ਕੈਂਡੀ ਦੇਖੋ ਯਾਰ, ਲੱਛਣ ਪੂਰੇ ਨੇਵੀ, ਮਾਹੌਲ ਪੂਰਾ ਬੇਬੀ। ਚਲੋ ਯਾਰ ਬਾਹਰ ਚੱਲਦੇ ਆ ਆਪਾਂ ਨਾ। ਯਾਰ ਤੁਸੀਂ ਦੇਖ ਸਕਦੇ ਹੋ ਪਿੱਛੇ ਹੀ ਆ ਰਿਹਾ ਬਾਂਦਰ ਮੇਰੇ।
ਬਾਂਦਰ ਪਿੱਛੇ ਭੱਜਦਾ ਹੈ।
ਤੇ ਉੱਧਰ ਦੇਖੋ ਯਾਰ ਆਪਣੇ ਚਾਚੇ ਹੁਣੀ, ਤੇ ਯਾਰ ਉੱਧਰ ਸਾਡੇ ਬੜੀ ਮੰਮੀ, ਇੱਧਰ ਸਾਡੀ ਛੋਟੀ ਮੰਮੀ। ਓਏ ਸੇਬੀ, ਸਤਿ ਸ੍ਰੀ ਅਕਾਲ ਜੀ। ਓਏ ਕੀ ਕਰਦਾ ਇਹ, ਕੀ ਕਰ ਰਿਹਾ ਇਹ?
ਨੱਚਦਾ ਟੱਪਦਾ ਪਿਆ ਨਿਕਲਣ ਨੂੰ।
ਤੇ ਯਾਰ ਤੁਹਾਨੂੰ ਸੇਬੀ ਵੀ ਦਿਖਾਈ ਦਿੱਤਾ ਆਪਾਂ ਨੇ। ਇਹ ਸੀਗਾ ਸੇਬੀ, ਜਿੰਨਾ ਮੈंने ਦਿਖਾਇਆ ਸੀਗਾ ਵੀ ਸੇਬੀ ਦਾ ਘਰ ਉਹ ਸੀਗਾ ਯਾਰ ਸੇਬੀ ਦਾ ਘਰ ਤੁਸੀਂ ਦੇਖ ਹੀ ਸਕਦੇ ਹੋ ਸਾਹਮਣੇ। ਹੁਣ ਅੱਜ ਸੇਬੀ ਵੀ ਦੇਖ ਹੀ ਲਿਆ। ਤਾਂ ਬਈ ਆਪਾਂ ਚੱਲਦੇ ਹਾਂ ਹੁਣ ਉੱਧਰ ਮੇਲੇ ਵਾਲੀ ਸਾਈਡ ਜਾ ਕੇ ਤੁਹਾਨੂੰ ਦਿਖਾਉਂਦੇ ਆ ਵੀ ਕਿਹੋ ਜਿਹਾ ਮਾਹੌਲ ਆ, ਝੂਟੇ ਝਾਟੇ ਕਿੰਨੇ ਕੁ ਆਏ ਆ। ਤੇ ਬਾਕੀ ਯਾਰ ਇਹ ਕਹਿ ਹੀ ਰਿਹਾ ਸੀਗਾ ਵੀ ਚੱਲਿਓ ਮੈਨੂੰ ਲੈ ਕੇ ਚੱਲੋ, ਤੇ ਯਾਰ ਚੱਲਦੇ ਆ, ਉੱਥੇ ਹੀ ਮਿਲਦਾ ਤੁਹਾਨੂੰ ਜਾ ਕੇ ਮੈਂ। ਤੇ ਆਹ ਦੇਖੋ ਯਾਰ ਬਾਕੀ ਸਾਡੇ ਪਿੰਡ ਦਾ ਮੇਲਾ ਯਾਰ, ਉਹ ਦੇਖੋ ਦੂਰ ਦੂਰ ਤੱਕ ਦੁਕਾਨਾਂ ਹੀ ਲੱਗੀਆਂ ਹੋਈਆਂ ਨੇ। ਤੇ ਬਾਕੀ ਯਾਰ ਝੂਟੇ ਤਾਂ ਐ ਨਹੀਂ ਆਏ ਨੇ, ਇੱਕ ਆ ਕਿਸ਼ਤੀ ਹੋ ਗਈ ਪਿੱਛੇ, ਉੱਧਰ ਦੇਖੋ ਯਾਰ ਉਹ ਟ੍ਰੇਨ ਟ੍ਰੇਨ ਵਾਲਾ ਲੱਗ ਰਿਹਾ ਹੈਗਾ ਝੂਲਾ, ਤੇ ਉੱਧਰ ਬਾਕੀ ਜਵਾਕਾਂ ਵਾਸਤੇ ਹੋ ਗਏ। ਆਹ ਦੇਖੋ ਯਾਰ ਅਸੀਂ ਆ ਗਏ ਯਾਰ, ਆਹ ਦੇਖੋ ਮੇਰੇ ਨਾਲ ਇਹ ਆ ਗਿਆ ਹੈਗਾ। ਤੇ ਬਾਕੀ ਯਾਰ ਮਾਹੌਲ ਪੂਰਾ ਵੇਬੀ ਆਏ ਵੇਬੀ ਤੂੰ ਭਾਵੇਂ ਕਾਲਾ ਸੂਟ। ਤੇ ਯਾਰ ਮਾਹੌਲ ਤਾਂ ਪੂਰਾ ਘੈਂਟ ਹੈਗਾ। ਤੇ ਅਸੀਂ ਇੱਧਰ ਖੜੇ ਆਂਗੇ, ਉੱਧਰ ਹਜੇ ਬਾਜ਼ਾਰ 'ਚ ਦਿਖਾਵਾਂਗੇ ਤੁਹਾਨੂੰ ਕਿਹੋ ਜਿਹਾ ਮਾਹੌਲ ਆ। ਬਾਕੀ ਯਾਰ ਮੇਲਾ ਸਾਡਾ ਹੈਗਾ ਕੱਲ੍ਹ ਦਾ ਵੀ ਮੇਲਾ, ਪਰਸੋਂ ਦਾ ਵੀ ਮੇਲਾ, ਹਜੇ ਬਹੁਤ ਮੇਲੇ ਪਏ ਨੇ, ਸਾਰੇ ਦੇਖਾਂਗੇ ਯਾਰ ਨਜ਼ਾਰੇ ਨਾਲ। ਤੇ ਬਾਕੀ ਤੁਹਾਨੂੰ ਦਿਖਾਣਾ ਯਾਰ ਮੈਂ ਮਾਹੌਲ। ਯਾਰ ਇਹ ਮਿੱਕੀ ਮਾਊਸ ਪਿਆ ਗਾ ਯਾਰ, ਆਹ ਦੇਖੋ। ਤੇ ਆਹ ਦੇਖੋ ਯਾਰ ਇਹਦੇ ਲੱਛਣ ਲੱਛਣ ਇਹਦੇ ਮਾੜੇ ਹੀ ਨੇ। ਆਹ ਦੇਖੋ ਯਾਰ ਖੜਾ ਦੇਖ ਰਿਹਾ ਹੈਗਾ ਇਹ ਵੀ ਮੈਨੂੰ ਦਵਾਈ ਨਹੀਂ ਹੈਗੇ।
ਰਾਤ ਨੂੰ ਅਸੀਂ ਲਾਵਾਂਗੇ ਰਾਤ ਨੂੰ।
ਯਾਰ ਉੱਧਰ ਦੇਖੋ ਤੁਸੀਂ ਸਾਰੇ ਕਿਤੇ ਉੱਧਰ ਲੱਗ ਰਹੇ ਨੇ ਝੂਲੇ ਝਾਲੇ। ਇੱਧਰ ਦੇਖੋ ਇਹ ਜਵਾਕਾਂ ਵਾਲਾ ਮਾਹੌਲ ਹੈਗਾ ਪੂਰਾ ਯਾਰ, ਟਰੈਂਪੋਲੀਨ ਹੋ ਗਿਆ ਬਾਕੀ। ਤੇ ਯਾਰ ਉੱਧਰ ਸਾਰੇ ਕਿਤੇ ਪਕੌੜਿਆਂ ਪਕੌੜਿਆਂ ਦੀ ਦੁਕਾਨਾਂ ਹੋ ਗਈਆਂ ਯਾਰ। ਆਹ ਦੇਖੋ ਇੱਧਰੋਂ ਇਹ ਟ੍ਰੇਨ ਵਾਲਾ ਹੋ ਗਿਆ ਯਾਰ। ਤੇ ਬਾਕੀ ਇੱਧਰੋਂ ਕਿਸ਼ਤੀ ਦਾ ਮਾਹੌਲ ਦੇਖੋ ਯਾਰ ਤੁਸੀਂ, ਸਾਡੇ ਪਿੰਡ ਦਾ ਨਾ ਮੇਲਾ ਆਈ ਵਾਰੀ ਬਹੁਤ ਵਧੀਆ ਭਰਦਾ ਗਾ। ਦੇਖੋ ਯਾਰ ਇੱਧਰੋਂ ਮਾਹੌਲ ਪੂਰਾ ਹੈ ਯਾਰ। ਤੇ ਯਾਰ ਆਹ ਹੈਗੀ ਮਾੜੀ ਸਾਡੀ, ਠੀਕ ਆ। ਤੇ ਯਾਰ ਬਾਈ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਅੱਜ ਕਿੰਨਾ ਮੀਂਹ ਪਿਆ ਯਾਰ। ਇੱਧਰ ਸਾਡੇ ਪਿੰਡ ਦਾ ਸਟੇਡੀਅਮ ਆ ਇਹ, ਤੇ ਯਾਰ ਪੂਰਾ ਭਰ ਗਿਆ ਇਹ। ਤੇ ਇੱਧਰ ਦੇਖੋ ਯਾਰ ਅਸੀਂ ਵੀ ਕਬੱਡੀ ਕਬੱਡੀ ਕਰਾਉਣਗੇ ਐਤਕੀ। ਤੇ ਹੁਣ ਯਾਰ ਬਾਈ ਇੰਪੋਸੀਬਲ ਆ, ਅਨਪੋਸੀਬਲ, ਕਿਉਂਕਿ ਯਾਰ ਲੱਗਣਾ ਤਾਂ ਹੈ ਨਹੀਂ। ਤੇ ਇੱਧਰ ਤੁਸੀਂ ਦੇਖ ਹੀ ਸਕਦੇ ਹੋ ਪਿੱਛੇ ਕਿੰਨਾ ਪਾਣੀ ਆ, ਸਾਰੇ ਕਿਤੇ ਪਾਣੀ ਭਰਿਆ ਹੋਇਆ ਬਾਈ। ਅੱਜ ਘੱਟੋ ਘੱਟ ਨਾ ਛੇ ਸੱਤ ਘੰਟੇ ਮੀਂਹ ਪਿਆ ਹੈਗਾ ਲਗਾਤਾਰ, ਉਹ ਵੀ ਫੁੱਲ, ਤਾਂ ਕਰਕੇ ਭਰ ਗਿਆ। ਨਹੀਂ ਬਾਈ ਉਹ ਭਰਦਾ ਨਹੀਂ ਹੈਗਾ ਸਾਡੇ ਪਿੰਡ ਦਾ ਸਟੇਡੀਅਮ, ਕਿਉਂਕਿ ਬਾਹਰਲਾ ਏ ਸੋਹਣਾ।
ਆ ਦੇਖੋ ਯਾਰ, ਯਾਰ ਬਹੁਤ ਟਾਈਮ ਹੋ ਗਿਆ ਉਰੇ ਆਏ ਨੂੰ ਸਾਨੂੰ, ਤੇ ਅਸੀਂ ਵਲੋਗ ਘੱਟੇ ਬਣਾਇਆ ਹੈਗਾ। ਤੇ ਬਾਈ ਹੁਣ ਚੱਲਦੇ ਹਾਂ ਅਸੀਂ ਘਰੇ, ਘਰੇ ਜਾ ਕੇ ਮਿਲਾਂਗੇ ਤੁਹਾਨੂੰ। ਤੇ ਹਾਂ ਬਾਈ, ਹੁਣ ਆ ਗਏ ਸੀਗੇ ਆਪਾਂ ਘਰੇ। ਤੇ ਯਾਰ ਬਾਕੀ ਇਹ ਸੀਗਾ ਆਪਣਾ ਅੱਜ ਦਾ ਇਹ ਵਲੋਗ, ਮਿਨੀ ਜਿਹਾ ਵਲੋਗ ਸੀਗਾ, ਕਿਉਂਕਿ ਯਾਰ ਇੰਨੇ ਦਿਨਾਂ ਤੋਂ ਮੈंने ਵਲੋਗ ਪਾਏ ਨਹੀਂ ਸੀਗੇ, ਤਾਂ ਕਰਕੇ ਮੈਂ ਛੋਟਾ ਜਿਹਾ ਵਲੋਗ ਬਣਾ ਕੇ ਮੈਂ ਪਾ ਦਿੰਦਾ। ਯਾਰ ਬਾਕੀ ਇਹ ਆਇਆ ਸੀ, ਇਹ ਕਹਿੰਦਾ ਮੇਰੇ ਨਾਲ ਬਣਾ ਦੇ, ਮੈਂ ਤਾਂ ਚੱਲ ਬਣਾ ਦਿੰਦੇ ਆ। ਬਾਕੀ ਇਹ ਦੋ ਦਿਨ ਤਾਂ ਉਰੀ ਆ, ਕਿਉਂਕਿ ਸਾਨੂੰ ਦੋ ਦਿਨ ਦੀਆਂ ਹੈਗੀਆਂ ਨੇ ਛੁੱਟੀਆਂ ਮੇਲੇ ਕਰਕੇ। ਕੱਲ੍ਹ ਦੀ ਤਾਂ ਹੋ ਗਈ ਯਾਰ ਸ਼੍ਰੀ ਚੰਦ ਮਹਾਰਾਜ ਜੀ ਦੀ ਛੁੱਟੀ, ਉਹਨਾਂ ਦਾ ਪ੍ਰਕਾਸ਼ ਹੋਇਆ ਸੀ ਮੇਰੇ ਹਿਸਾਬ ਨਾਲ, ਤੇ ਪਰਸੋਂ ਯਾਰ ਸਾਨੂੰ ਮੇਲੇ ਦੀ ਕਰਨਗੇ।
ਓਏ ਐਡੀ ਮੇਰੇ ਜੁੱਤੀ ਦੇ।
ਯਾਰ ਆਹ ਦੇਖੋ ਖੇਡਦੇ ਫਿਰਦੇ ਨੇ। ਤੇ ਯਾਰ ਇਹਦੇ ਨਾਲ ਹੀ ਕਰਦੇ ਆਪਾਂ ਵਲੌਗ the and. ਕਿਵੇਂ ਲੱਗਿਆ ਤੁਹਾਨੂੰ ਅੱਜ ਦਾ ਇਹ ਵਲੌਗ, ਕਮੈਂਟ ਕਰਕੇ ਜਰੂਰ ਦੱਸਿਓ ਤੇ ਸਬਸਕ੍ਰਾਈਬ ਕਰ ਲਓ ਯਾਰ, ਤੇ ਵੀਡੀਓ ਨੂੰ ਵੀ ਲਾਈਕ ਕਰ ਦਿਓ। ਤੇ ਮਿਲਦੇ ਹਾਂ ਆਪਾਂ ਨੈਕਸਟ ਵਲੌਗ ਦੇ ਵਿੱਚ। ਨੈਕਸਟ ਵਲੌਗ ਤੁਹਾਨੂੰ ਮੇਲੇ ਦੇ ਰਿਲੇਟਡ ਹੀ ਆਉਣਗੇ।